ਬਹੁਤ ਬਹੁਤ ਧੰਨਵਾਦ ਵੀਰ ਉਹਨਾਂ ਦਾ ਜਿਨ੍ਹਾਂ ਸਾਡੀ ਬਾਂਹ ਫੜੀ ਆ, ਨਹੀਂ ਤੇ ਸਾਡੇ ਕੋਲ ਕਣਕ ਵੀ ਨਹੀਂ ਬੀਜੀ ਜਾਣੀ ਵੀਰ ਜੀ।
ਤੁਹਾਨੂੰ ਅ, ਕਿੰਨੇ ਜਿਹੜੀ ਆ ਮੁਆਵਜ਼ਾ, ਕਿੰਨੇ ਪੈਸੇ ਦਿੱਤੇ ਗਏ ਤੁਹਾਨੂੰ?
ਬਾਰਾਂ ਹਜ਼ਾਰ ਜੀ।
ਲੱਗਦਾ ਤੁਹਾਡਾ ਜਿਹੜਾ ਵਾ ਥੋੜਾ ਬਹੁਤਾ ਢਾਲਾ ਜਿਹੜਾ ਅ, ਇਹਨਾਂ ਕੋਲ ਹੋ ਜਾਊਗਾ, ਜਿਹੜਾ ਵੱਡਾ ਨੁਕਸਾਨ ਜਿਹੜਾ ਹੋਇਆ ਤੁਹਾਡਾ?
ਹਾਂਜੀ, ਕੋਈ ਨਾ ਕੋਈ ਤੇ ਕਣਕ ਬੀਜਾਂਗੇ ਨਾ ਵੀਰ ਜੀ, ਕੋਈ ਨਾ ਕੋਈ ਤੇ ਸਾਨੂੰ ਆਸ ਹੋਈ ਆ ਨਾ ਵੀਰ ਜੀ।
ਇਹ ਚਾਹੀਦਾ ਤੇ ਸਰਕਾਰਾਂ ਨੂੰ ਹੀ, ਪਰ ਛੀਨਾ ਸਾਹਿਬ ਐ ਵੇਲੇ ਕਰ ਲਏ ਆ ਤੇ ਬਹੁਤ ਵਧੀਆ ਢੰਗ ਨਾਲ, ਸੁਚੱਜੇ ਢੰਗ ਨਾਲ ਵੰਡ ਵੀ ਸੁਚੱਜੇ ਢੰਗ ਨਾਲ ਰਹੇ।
ਇਹ ਐਲਾਨ ਕੀਤਾ ਸੀ ਵੀ ਅਸੀਂ ਇੱਕ ਪਿੰਡ ਗੋਦ ਲੈ ਕੇ ਸੇਵਾ ਕਰਾਂਗੇ, ਜਿਸ ਦੇ ਚੱਲਦੇ ਅੱਜ ਅਸੀਂ ਦੋ ਪਿੰਡ ਦੇ ਵਿੱਚ, ਇੱਕ ਪਿੰਡ ਮੋਤਲਾ ਤੇ ਇੱਕ ਚੱਕ ਔਲਖ, ਦੋ ਪਿੰਡ ਦੇ ਵਿੱਚ ਜਿਹੜੀ ਆ ਅਸੀਂ ਦਸ ਦਸ ਲੱਖ ਰੁਪਏ ਜਿਹੜਾ ਕੈਸ਼ ਅੱਜ ਜਿਹੜਾ ਵਾ ਉਹ ਤੁਹਾਡੇ ਸਾਹਮਣੇ ਸਾਰੇ ਮੀਡੀਆ ਦੇ ਜ਼ਰੀਏ ਸਮੁੱਚੇ ਪਿੰਡ ਜਿਹਦਾ ਜਿਹਦਾ ਜਿਸ ਦਾ ਵੀ ਨੁਕਸਾਨ ਹੋਇਆ ਵਾ ਫਸਲਵਾੜੀ ਦਾ, ਉਹ ਸਾਡੀ ਸਮੁੱਚੀ ਪੰਚਾਇਤ ਨੇ ਆਣ ਕੇ ਪਿੰਡਾਂ 'ਚ ਉਹਨਾਂ ਨੂੰ ਹਫਤਾ ਦਸ ਦਿਨ ਹੋ ਗਏ, ਪੰਦਰਾਂ ਦਿਨ ਸਰਵੇ ਕਰਦਿਆਂ ਨੂੰ, ਲਿਸਟਾਂ ਬਣਾਉਂਦਿਆਂ ਨੂੰ, ਉਹ ਲਿਸਟਾਂ ਬਣਾ ਕੇ ਤਾਂ ਅੱਜ ਜਿਹੜੀ ਉਹ ਸੇਵਾ ਕਰ ਰਹੇ ਹਾਂ। ਇਸ ਤੋਂ ਬਾਅਦ ਵੀ ਇਹ ਸੇਵਾ ਜਾਰੀ ਰਹੂਗੀ। ਜਿੱਥੇ ਜਿਹੜੇ ਜਗ੍ਹਾ 'ਤੇ ਅੱਜ ਵੀ ਪਾਣੀ ਖਲੋਤਾ, ਜਿੱਥੇ ਕਣਕ ਨਹੀਂ ਬੀਜੀ ਜਾਊਗੀ, ਪੰਜ ਪੰਜ ਹਜ਼ਾਰ ਰੁਪਇਆ ਏਕੜ ਦਾ ਉਹਨਾਂ ਨੂੰ ਫੇਰ ਦਿੱਤਾ ਜਾਊਗਾ। ਮਾਈਕ 'ਤੇ ਇਹੋ ਹੀ ਗੱਲ ਕਹੀ ਗਈ ਹੈ ਵੀ ਜਿਹੜਾ ਕੋਈ ਵੀਰ ਇੱਥੇ ਆ ਗਿਆ ਠੀਕ ਹੈ, ਜਿਹੜਾ ਰਹਿ ਗਿਆ ਉਹ ਸਾਡੇ ਨਾਲ ਸੰਪਰਕ ਕਰੇ, ਅਸੀਂ ਜਿਹੜੀ ਆ ਉਹ ਆਪ ਉਹਦੀ ਹੈਲਪ ਜਿਹੜੀ ਉਹ ਅਸੀਂ ਕਰਾਂਗੇ। ਅਸੀਂ ਅੱਜ ਵੀਹ ਲੱਖ ਰੁਪਇਆ ਜਿਹੜਾ ਤੁਹਾਨੂੰ ਦੱਸਿਆ ਵੀ ਦੋ ਪਿੰਡ ਦੇ ਵਿੱਚ ਜਿਹੜਾ ਕੈਸ਼ ਲੈ ਕੇ ਆਏ, ਜਿਹੜਾ ਤੁਹਾਡੇ ਸਾਹਮਣੇ ਮਤਲਬ ਸਮਰਪਿਤ ਕੀਤਾ ਲੋਕਾਂ ਨੂੰ।
ਅ, ਪਿਛਲੇ ਦਿਨੀ ਮੁੱਖ ਮੰਤਰੀ ਸਾਹਿਬ ਇੱਥੇ ਵੰਡ ਕੇ ਗਏ ਸੀ ਅਜਨਾਲੇ 'ਚ, ਉਹ ਲੋਕਾਂ ਦੀ ਵੀ ਸ਼ਿਕਾਇਤ ਸੀ ਵੀ ਉਹ ਆਪਣੇ ਚਹੇਤਿਆਂ ਨੂੰ ਜਾਂ ਆਪਣੇ ਸਰਪੰਚਾਂ ਨੂੰ ਹੀ ਦੇ ਕੇ ਗਏ ਨੇ, ਆਮ ਲੋਕਾਂ ਤੱਕ ਮਦਦ ਪਹੁੰਚੀ ਨਹੀਂ ਹੈ ਜੀ।
ਨਹੀਂ ਗਰੇਵਾਲ ਸਾਹਿਬ, ਵੇਖੋ ਗੱਲ ਇਹ ਪਤਾ ਕੀ ਹੈ, ਮੈਂ ਸਿਆਸਤ ਦੀ ਕੋਈ ਗੱਲ ਨਹੀਂ ਕਰਨੀ ਚਾਹੁੰਦਾ। ਅਸੀਂ ਉਸ ਤਹਿ ਤੇ ਸੇਵਾ ਕਰ ਰਹੇ ਹਾਂ, ਮੈਂ ਸਿਆਸੀ ਗੱਲ ਨਾ ਇਹਦੇ ਵਿੱਚ ਕੋਈ ਹੈਗੀ ਆ, ਨਾ ਹੀ ਸਿਆਸਤ ਕੋਈ ਕਰਨੀ ਆ। ਇੱਕ ਇੱਕ ਪਿੰਡ ਜਿਹੜਾ ਉਹ ਸਾਡੇ ਰਾਜਸਥਾਨੀ ਹਲਕੇ ਦਾ, ਦੂਸਰਾ ਪਿੰਡ ਅਜਨਾਲੇ ਹਲਕੇ ਦਾ, ਇਹਦੇ ਨਾਲ ਸਿਆਸਤ ਨਾਲ ਕੋਈ ਲੈਣਾ ਦੇਣਾ ਨਹੀਂ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਹਲਕਾ ਰਾਜਸਾਂਸੀ ਦੇ ਪਿੰਡ ਮੌਤਲੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਸਮਾਜ ਸੇਵੀ ਗੁਰਸੰਗ ਸਿੰਘ ਛੀਨਾ ਵੱਲੋਂ ਅੱਜ ਉਹਨਾਂ ਲੋਕਾਂ ਨੂੰ ਅ, ਰਕਮ ਜਿਹੜੀ ਦਿੱਤੀ ਜਾ ਰਹੀ ਆ, ਪੈਸੇ ਵੰਡ ਕਰ ਦਿੱਤੇ ਜਾ ਰਹੇ ਨੇ ਜਿਨ੍ਹਾਂ ਦੇ ਹੜ੍ਹ ਪੀੜਤ ਇਲਾਕਾ, ਜਿਨ੍ਹਾਂ ਦੇ ਅ, ਫਸਲਾਂ ਜਿਹੜੀਆਂ ਬਰਬਾਦ ਹੋ ਗਈਆਂ। ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਚਿਹਰੇ ਤੇ ਖੁਸ਼ੀ ਵੀ ਆ ਤੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਕਿਸਾਨਾਂ ਦੇ ਨਾਲ। ਅ, ਭਾਈ ਸਾਹਿਬ, ਕੀ ਨਾਂ ਤੁਹਾਡਾ ਜੀ?
ਦਵਿੰਦਰ ਸਿੰਘ ਜੀ।
ਦਵਿੰਦਰ ਸਿੰਘ ਜੀ, ਤੁਹਾਡੀ ਕਿੰਨੀ ਫਸਲ, ਤੁਹਾਡੀ ਅ, ਕਿਹੜੇ ਅ, ਫਸਲ ਤੁਹਾਡੀ ਬਰਬਾਦ ਹੋ ਚੁੱਕੀ ਹੈ?
ਝੋਨੇ ਦੀ ਜੀ।
ਤੇ ਕਿੰਨੀ ਏਕੜ?
ਸਾਢੇ ਚਾਰ ਕਿੱਲੇ ਜੀ।
ਤੇ ਮੈਨੂੰ ਇਹ ਦੱਸੋ ਵੀ ਅੱਜ ਗੁਰਜੈ ਗੁਰਸੰਤ ਸਿੰਘ ਛੀਨਾ ਨੇ ਇਹਨਾਂ ਵੱਲੋਂ ਜਿਹੜੇ ਕਿ ਤੁਹਾਨੂੰ ਮੁਆਵਜ਼ਾ ਦਿੱਤਾ ਜਾ ਰਿਹਾ, ਇਹਦੇ ਬਾਰੇ ਕੀ ਕਹਿਣਾ?
ਬਹੁਤ ਬਹੁਤ ਧੰਨਵਾਦ ਵੀਰ ਉਹਨਾਂ ਦਾ ਜਿਨ੍ਹਾਂ ਸਾਡੀ ਬਾਂਹ ਫੜੀ ਆ, ਨਹੀਂ ਤੇ ਸਾਡੇ ਕੋਲ ਕਣਕ ਵੀ ਨਹੀਂ ਬੀਜੀ ਜਾਣੀ ਵੀਰ ਜੀ।
ਹਾਂਜੀ, ਬਹੁਤ ਬਹੁਤ ਮਿਹਰਬਾਨੀ ਇਹਨਾਂ ਦੀ ਜਿਨ੍ਹਾਂ ਸਾਡੀ ਬਾਂਹ ਫੜੀ ਮੌਕੇ ਤੇ, ਤੇ ਬਹੁਤ ਧੰਨਵਾਦ ਕਰਦੇ ਆ, ਨਹੀਂ ਤੇ ਸਾਡੇ ਗਲੇਡੂ ਹੀ ਨਿਕਲਦੇ ਸੀ ਵੀਰ ਜੀ। ਝੋਨੇ ਵਾਲੇ
ਕਿੰਨਾ ਕੁ ਤੁਹਾਡਾ ਨੁਕਸਾਨ ਹੋ ਚੁੱਕਿਆ ਸੀ? ਕਿੰਨੀਆਂ ਕੁ ਫਸਲਾਂ ਜਾਂ ਤੁਹਾਡੇ ਘਰ ਜਿਹੜੇ ਬਰਬਾਦ ਹੋ ਚੁੱਕੇ ਸੀ ਪਾਣੀ ਨਾਲ?
ਪਾਣੀ ਨਾਲ ਜੀ ਸਾਰਾ ਕੁਝ ਹੀ ਤਬਾਹ ਹੋ ਗਿਆ ਜੀ, ਤੂੜੀਆਂ ਗਲ ਗਈਆਂ ਸਾਡੀਆਂ ਥੱਲੇ ਤੱਕ, ਤੇ ਕੋਈ ਡੰਗਰਾਂ ਨੂੰ ਪਾਉਣ ਲਈ ਚਾਰਾ ਵੀ ਜਿਹੜਾ ਨਹੀਂ ਹੈਗਾ ਸਾਡੇ ਕੋਲ। ਹਾਂਜੀ, ਛਟਾਲੇ ਬੀਜੇ ਹਲੇ ਲੇਟ ਹੈ ਬਹੁਤ।
ਤੇ ਅੱਜ ਤੁਹਾਨੂੰ ਅ, ਕਿੰਨੇ ਜਿਹੜੀ ਆ ਮੁਆਵਜ਼ਾ, ਕਿੰਨੇ ਪੈਸੇ ਦਿੱਤੇ ਗਏ ਤੁਹਾਨੂੰ?
ਬਾਰਾਂ ਹਜ਼ਾਰ ਜੀ।
ਕੀ ਲੱਗਦਾ ਤੁਹਾਡਾ ਜਿਹੜਾ ਵਾ ਥੋੜਾ ਬਹੁਤਾ ਤੁਹਾਡਾ ਜਿਹੜਾ ਅ, ਇਹਨਾਂ ਕੁ ਹੋ ਜਾਊਗਾ, ਜਿਹੜਾ ਵੱਡਾ ਨੁਕਸਾਨ ਜਿਹੜਾ ਹੋਇਆ ਤੁਹਾਡਾ?
ਹਾਂਜੀ, ਕੋਈ ਨਾ ਕੋਈ ਤੇ ਕਣਕ ਬੀਜਾਂਗੇ ਨਾ ਵੀਰ ਜੀ, ਕੋਈ ਨਾ ਕੋਈ ਤੇ ਸਾਨੂੰ ਆਸ ਹੋਈ ਆ ਨਾ ਵੀਰ ਜੀ ਵੀ ਸਾਡੇ ਝੋਨੇ ਦੀ ਫਸਲ ਜਿਹੜੀ ਰੁੜ ਚੁੱਕੀ ਆ, ਬਿਲਕੁਲ ਹੀ ਖਤਮ ਹੋਈ ਆ। ਤੇ ਇਹ ਚੈਨਲ ਵਾਲਿਆਂ ਦਾ ਤੇ ਤੁਹਾਡਾ ਸੀਨੇ ਦਾ ਬਹੁਤ ਬਹੁਤ ਧੰਨਵਾਦ ਹੈ ਵੀਰ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਲੋਕਾਂ ਦੇ ਚਿਹਰੇ ਤੇ ਖੁਸ਼ੀ ਵੀ ਆ ਤੇ ਲੋਕ ਧੰਨਵਾਦ ਵੀ ਕਰਦੇ ਨਜ਼ਰ ਆ ਰਹੇ ਨੇ ਗੁਰਸੰਗ ਛੀਨਾ ਦਾ, ਜਿਨ੍ਹਾਂ ਨੇ ਆਪਣੀ ਟੀਮ ਦੇ ਨਾਲ ਜਿਹੜਾ ਕਿ ਅੱਜ ਪਿੰਡ ਮੋਤਲੇ ਵਿੱਚ ਹਲਕਾ ਰਾਜਸਾਂਸੀ ਵਿੱਚ ਜਿਹੜੇ ਕਿ ਜਿਨ੍ਹਾਂ ਦੀਆਂ ਫਸਲਾਂ ਬਰਬਾਦ ਹੋਈਆਂ ਨੇ, ਉਹਨਾਂ ਨੂੰ ਅ, ਪੈਸੇ ਦੇ ਕੇ ਜਿਹੜਾ ਉਹਨਾਂ ਦਾ ਅ, ਨੁਕਸਾਨ ਜਿਹੜਾ ਵਾ ਪੂਰਾ ਕੀਤਾ ਵਾ। ਹੋਰ ਵੀ ਇੱਕ ਗ- ਗੱਲਬਾਤ ਕਰਾਂਗੇ ਕਿਸਾਨ ਆਗੂ ਨਾਲ। ਅ, ਭਾਈ ਸਾਹਿਬ, ਕਿੰਨੇ ਤੁਹਾਨੂੰ ਜਿਹੜਾ ਮੁਆਵਜ਼ਾ ਮਿਲਿਆ ਵਾ, ਅ, ਕਿੰਨੀ ਤੁਹਾਡੀ ਫਸਲ ਬਰਬਾਦ ਹੋਈ ਸੀ?
ਮੇਰੀ ਸਾਢੇ ਚਾਰ ਕਿੱਲੇ ਬਰਬਾਦ ਹੋਈ ਜੀ ਤੇ ਨੌ ਹਜ਼ਾਰ ਰੁਪਇਆ ਮਿਲਿਆ ਜੀ।
ਠੀਕ ਹੈ। ਕਿਸ ਤਰ੍ਹਾਂ ਦੀ ਜਿਹੜਾ ਗੁਰਸੰਗ ਸਿੰਘ ਛੀਨਾ ਵੱਲੋਂ ਜੇ ਉਪਰਾਲਾ ਕੀਤਾ ਗਿਆ ਉਹਨਾਂ ਟੀਮ ਵੱਲੋਂ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਬਹੁਤ ਬਹੁਤ ਧੰਨਵਾਦ ਹੈ ਜੀ। ਅਜੇ ਤੱਕ ਸਰਕਾਰ ਨੇ ਤੇ ਕੁਝ ਦਿੱਤਾ ਨਹੀਂ, ਇਹੋ ਸਾਨੂੰ ਪਹਿਲੀ ਜਿਹੜੀ ਕਿਸ਼ਤ ਹੈ ਮਿਲ ਚੁੱਕੀ ਹੈ। ਜੇ ਤੇਲ ਖਰਚਾ ਕਰ ਲਾਂਗੇ ਆਪਾਂ ਤੇ ਪੈਲੀਆਂ ਵਗ ਜਾਣਗੀਆਂ, ਉਹ ਖਾਦ ਲੈ ਆਵਾਂਗੇ। ਤੇ ਇਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਪਰ ਕੀ ਲੱਗਦਾ ਨਹੀਂ ਸੀ ਜਿਹੜੇ ਕੰਮ ਸਰਕਾਰਾਂ ਨੂੰ ਕਰਨੇ ਚਾਹੀਦੇ ਸੀ, ਗੁਰਸੰਗ ਛੀਨਾ ਵੱਲੋਂ ਜੋ ਆਪਣੀ ਟੀਮ ਦੇ ਨਾਲ ਕੀਤਾ ਜਾ ਰਿਹਾ ਵਾ?
ਇਹ ਚਾਹੀਦਾ ਤੇ ਸਰਕਾਰਾਂ ਨੂੰ ਹੀ, ਪਰ ਛੀਨਾ ਸਾਹਿਬ ਇਹ ਵੇਲੇ ਕਰ ਲਏ ਆ ਤੇ ਬਹੁਤ ਵਧੀਆ ਢੰਗ ਨਾਲ, ਸੁਚੱਜੇ ਢੰਗ ਨਾਲ ਵੰਡ ਵੀ ਸੁਚੱਜੇ ਢੰਗ ਨਾਲ ਰਹੇ। ਹਾਂਜੀ,
ਅਸੀਂ ਦੇਖਿਆ ਲੋਕਾਂ ਦੇ ਚਿਹਰੇ ਤੇ ਖੁਸ਼ੀ ਵੀ ਇਸ ਚੀਜ਼ ਨੂੰ ਲੈ ਕੇ ਵੀ ਕੋਈ ਨਾ ਕੋਈ ਸਾਨੂੰ ਮੁਆਵਜ਼ਾ ਜ਼ਰੂਰ ਮਿਲਿਆ ਵਾ, ਕਿਸੇ ਕਿਸਮ ਦੀ ਆਸ ਜ਼ਰੂਰ ਬੱਝੀ ਸਾਨੂੰ।
ਵੇਖੋ ਜੀ, ਜਦੋਂ ਸਾਰੀ ਫਸਲ ਹੀ ਰੁੜ ਗਈ ਤੇ ਅੱਜ ਇਹ ਵੀ ਬਹੁਤ ਕੁਝ ਹੈ ਜੋ ਸਾਨੂੰ ਮਿਲ ਰਿਹਾ ਨਾ, ਇਹ ਵੀ ਬਹੁਤ ਕੁਝ ਹੈ ਸਾਡੇ ਵਾਸਤੇ, ਇਹ ਵੀ ਬਹੁਤ ਕੁਝ ਹੈ। ਬੀਜ ਲਿਆਵਾਂਗੇ, ਖਾਦ ਲਿਆਵਾਂਗੇ, ਕੋਈ ਤੇਲ ਬਾਲਾਂਗੇ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਬਿਲਕੁਲ ਤੁਸੀਂ ਦੇਖਿਆ ਲੋਕਾਂ ਦਾ ਕਹਿਣਾ ਸਾਨੂੰ ਆਸ ਬੱਝੀ ਆ, ਜਿਹੜਾ ਕੰਮ ਸਰਕਾਰਾਂ ਨੂੰ ਕਰਨਾ ਚਾਹੀਦਾ ਸੀ ਉਹ ਗੁਰਸੰਗ ਸਿੰਘ ਛੀਨਾ ਦੀ ਟੀਮ ਵੱਲੋਂ ਕੀਤਾ ਜਾ ਰਿਹਾ ਅਤੇ ਲੋਕ ਧੰਨਵਾਦ ਜਿਹੜੇ ਕਰਦੇ ਨੇ ਥੱਕਦੇ ਨੇ ਆ ਰਹੇ ਨੇ ਅਤੇ ਉਹਨਾਂ ਕਿਹਾ ਵੀ ਬੜਾ ਵੱਡਾ ਜਿਹੜਾ ਉਪਰਾਲਾ ਕੀਤਾ ਗਿਆ। ਹੋਰ ਵੀ ਸਾਡੇ ਨਾਲ ਲੋਕ ਤੁਸੀਂ ਦੇਖ ਸਕਦੇ ਹੋ ਅ, ਜਿਨ੍ਹਾਂ ਨੂੰ ਚੈੱਕ ਮਿਲੇ ਨੇ, ਉਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ। ਅ, ਭਾਈ ਸਾਹਿਬ, ਤੁਹਾਨੂੰ ਚੈੱਕ ਮਿਲਿਆ, ਅ, ਪੈਸੇ ਮਿਲੇ ਨੇ, ਕਿੰਨਾ ਮੁਆਵਜ਼ਾ ਮਿਲਿਆ, ਕਿੰਨੀ ਰਕਮ ਰਕਮ ਸੀ?
ਇਹ ਨੌ ਹਜ਼ਾਰ ਰੁਪਇਆ ਮਿਲਿਆ ਜੀ ਤੇ ਥੋੜ੍ਹੀ ਆਸ ਹੋਈ ਆ ਵੀ ਥੋੜ੍ਹਾ ਸਾਡਾ ਜ਼ਖਮਾਂ 'ਤੇ ਮਲਮ ਲੱਗੀ ਹੈ, ਕਿਉਂਕਿ ਨਹੀਂ ਤੇ ਕਿਸੇ ਪਾਸਿਓਂ ਪੈਸਾ ਆਉਣ ਦਾ ਕੋਈ ਚੱਕਰ ਨਹੀਂ ਰਹਿ ਗਿਆ। ਪੱਠਾ ਸਭ ਚਾਰਾ ਝੋਨਾ ਖਰਾਬ ਹੋ ਗਿਆ ਹੈ ਤੇ ਇਹਨਾਂ ਥੋੜ੍ਹਾ ਇਹ ਵੀ ਸਾਨੂੰ ਥੋੜ੍ਹਾ ਸਹੀ ਫੀਲ ਹੁੰਦਾ। ਛੀਨਾ ਜੀ ਦਾ ਤਹਿ ਦਿਲੋਂ ਧੰਨਵਾਦ ਆ ਜਿਨ੍ਹਾਂ ਆਣ ਕੇ ਸਾਡੀ ਬਾਂਹ ਫੜੀ ਆ, ਤੇ ਨਹੀਂ ਤੇ ਪਹਿਲੋਂ ਤੇ ਕੋਈ ਹਾਲ ਨਹੀਂ ਹੈ ਆਪਣਾ ਵੀ।
ਪਰ ਅਸੀਂ ਦੇਖਿਆ ਹਲਕੇ ਵਿੱਚ ਜਦੋਂ ਪਾਣੀ ਆਇਆ ਸੀ, ਲੀਡਰਾਂ ਨੇ ਬੜੇ ਚੱਕਰ ਮਾਰੇ ਸੀ, ਸਰਕਾਰਾਂ ਵਾਲੇ ਮੁਆਵਜ਼ੇ ਬੜੇ ਆਏ ਸੀ, ਉਸ ਤੋਂ ਬਾਅਦ ਕੋਈ ਆਇਆ ਨਹੀਂ ਤੁਹਾਡੇ ਇਲਾਕੇ ਵਿੱਚ ਕਿਸੇ ਨੇ ਆ ਕੇ ਸਾਰ ਨਹੀਂ ਲਈ?
ਸਰ ਜੀ, ਫੋਟੋਆਂ ਤੋਂ ਬਗੈਰ ਕੁਛ ਨਹੀਂ ਹੋਇਆ। ਫੋਟੋਆਂ ਲਵਾ ਕੇ ਚਲੇ ਗਏ ਆ, ਬਾਕੀ ਕੋਈ ਉਹੋ ਜਿਹੀ ਗੱਲਬਾਤ ਨਹੀਂ ਹੋ ਸਕੀ, ਕਿਉਂਕਿ ਜਿਹੋ ਜਿਹਾ ਚੱਕਰ ਚਾਹੀਦਾ ਸੀ ਉਹ ਸਾਡੇ ਹਾਲਾਤ ਜਿਹੜੇ ਸਹੀ ਨਹੀਂ ਹੋ ਸਕੇ।
ਹੁਣ ਇਹ ਵੀ ਸਮਾਂ ਲੱਗੂਗਾ ਕੋਈ ਸਹੀ ਹੋਣ ਵਾਸਤੇ, ਪਰ ਹਜੇ ਕੋਈ ਹੱਲ ਨਹੀਂ ਹੈ। ਇਹ ਇੰਨੀ ਆਸ ਵੱਜ ਗਈ ਆ ਵੀ ਚਲੋ ਅਸੀਂ ਪੈਲੀਆਂ ਪੂਲੀਆਂ ਆਪਣੀਆਂ ਮਾੜੀਆਂ ਚੰਗੀਆਂ ਵਾਹ ਲਾਂਗੇ।
ਕੀ ਲੱਗਦਾ ਸੀ ਕਦੀ ਇੰਨੇ ਦੀ ਆਸ ਹੈ ਹੈਗੀ ਸੀ ਵੀ ਯਾਰ ਸਾਨੂੰ ਕੋਈ ਮੁਆਵਜ਼ਾ ਦਊਗਾ, ਸਾਡਾ ਜਿਹੜਾ ਨੁਕਸਾਨ ਹੋਇਆ, ਕੋਈ ਆ ਕੇ ਸਾਡਾ ਸਾਡਾ ਦੁੱਖ ਸਾਂਝਾ ਕਰੂ ਤੁਹਾਡੇ ਨਾਲ?
ਨਹੀਂ ਜੀ, ਪਹਿਲਾਂ ਨਹੀਂ ਕੋਈ ਕੋਈ ਆਸ ਉਮੀਦ ਨਹੀਂ ਗੀ। ਹੁਣ ਇਹ ਵੀ ਥੋੜ੍ਹਾ ਆਸ ਬਣੀ ਆ ਵੀ ਚਲੋ ਅਸੀਂ ਆਪਣਾ ਰੁਜ਼ਗਾਰ ਆਪਣਾ ਚਾਲੂ ਕਰ ਸਕਾਂਗੇ। ਅਤੇ ਇਹਦੇ ਤੇ ਪਹਿਲਾਂ ਜਿਹੜੇ ਹਾਲ ਸੀ ਉਹ ਬਹੁਤ ਮਾੜੇ ਆ, ਕਿਉਂਕਿ ਜੋ ਤੂੜੀ ਨਹੀਂ ਬਟੀ, ਕੋਈ ਪੱਠਾ ਨਹੀਂ ਬਚਿਆ, ਝੋਨਾ ਬਰਬਾਦ ਹੋ ਗਿਆ, ਘਰਾਂ ਦੇ ਕੋਠੇ ਪਾੜ ਗਏ ਪਾਣੀ ਨਾਲ। ਅਤੇ ਹੁਣ ਇਹ ਵੀ ਵੇਖੋ ਜਿਵੇਂ ਜਿਵੇਂ ਛੀਨਾ ਸਾਹਿਬ ਬਾਂਹ ਫੜਦੇ ਜਾਣਗੇ, ਕੋਈ ਸਾਡੀ ਜਾਨ ਸੌਖੀ ਹੋ ਜਾਊਗੀ।
ਕੀ ਲੱਗਦਾ ਨਹੀਂ ਨੌਜਵਾਨ ਨੇ ਅ, ਵਧੀਆ ਉਪਰਾਲਾ ਕਰ ਰਹੇ ਨੇ? ਅਸੀਂ ਦੇਖਿਆ ਵੀ ਜਿਵੇਂ ਹਮੇਸ਼ਾ ਗਰੀਬਾਂ ਦੇ ਹਮਦਰਦ ਬਣੇ ਨੇ, ਹਮੇਸ਼ਾ ਲੋਕਾਂ ਦੇ ਨਾਲ ਵਿਚਰਦੇ ਨੇ। ਅੱਜ ਤੁਹਾਡੇ ਮਾੜੇ ਸਮੇਂ, ਤੁਹਾਡੇ ਮਾੜੇ ਦੌਰ ਵਿੱਚ ਤੁਹਾਡੇ ਨਾਲ ਖੜੇ ਨੇ ਆ ਕੇ।
ਹਾਂਜੀ ਹਾਂਜੀ, ਉਹਨਾਂ ਦਾ ਬਹੁਤ ਧੰਨਵਾਦ ਹੈ ਵੀਰਾਂ ਦਾ, ਜਿਨ੍ਹਾਂ ਨੇ ਸਾਨੂੰ ਰਾਸ਼ਨ ਪਾਣੀ ਦਿੱਤਾ ਆ ਜਾਂ ਸਾਡੇ ਪੱਠਿਆਂ ਵਾਸਤੇ, ਡੰਗਰਾਂ ਵਾਸਤੇ ਚਾਰਾ ਦਿੱਤਾ ਸਾਨੂੰ, ਉਹਨਾਂ ਦਾ ਬਹੁਤ ਧੰਨਵਾਦ ਆ। ਅਤੇ ਛੀਨਾ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਆਣ ਕੇ ਸਾਡੀ ਬਾਂਹ ਫੜੀ ਆ, ਅਤੇ thank you ਜੀ।
ਬਿਲਕੁਲ, ਤੁਸੀਂ ਦੇਖਿਆ ਲਗਾਤਾਰ ਜਿਸ ਤਰ੍ਹਾਂ ਇੱਥੇ ਲੋਕਾਂ ਨੂੰ ਮਦਦ ਜਿਹੜੀ ਦਿੱਤੀ ਜਾ ਰਹੀ ਹੈ। ਗੁਰਸੰਗ ਸਿੰਘ ਛੀਨਾ ਸਾਡੇ ਨਾਲ, ਗੱਲਬਾਤ ਜ਼ਰੂਰ ਕਰਾਂਗੇ। ਅ, ਛੀਨਾ ਸਾਹਿਬ, ਅੱਜ ਇਹ ਜਿਹੜਾ ਪਿੰਡ ਮੋਤਲੇ 'ਚ ਪਹੁੰਚੇ ਹਲਕਾ ਰਾਜਸਾਂਸੀ 'ਚ, ਅ, ਕਿੰਨੀ ਲੋਕਾਂ ਨੂੰ ਮਦਦ ਦਿੱਤੀ ਗਈ ਆ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਅ, ਪਿੰਡ ਗੋਲ ਲਿਆ ਗਿਆ ਸੀ ਤੁਹਾਡੇ ਵੱਲੋਂ?
ਬਿਲਕੁਲ ਜੀ, ਅਸੀਂ ਇਹ ਐਲਾਨ ਕੀਤਾ ਸੀ ਵੀ ਅਸੀਂ ਇੱਕ ਪਿੰਡ ਗੋਦ ਲੈ ਕੇ ਸੇਵਾ ਕਰਾਂਗੇ, ਜਿਸ ਦੇ ਚੱਲਦੇ ਅੱਜ ਅਸੀਂ ਦੋ ਪਿੰਡ ਦੇ ਵਿੱਚ, ਇੱਕ ਪਿੰਡ ਮੋਤਲਾ ਅਤੇ ਇੱਕ ਚੱਕ ਔਲਖ, ਦੋ ਪਿੰਡ ਦੇ ਵਿੱਚ ਜਿਹੜੀ ਆ ਅਸੀਂ ਦਸ ਦਸ ਲੱਖ ਰੁਪਏ ਜਿਹੜਾ ਕੈਸ਼ ਅੱਜ ਜਿਹੜਾ ਵਾ ਉਹ ਤੁਹਾਡੇ ਸਾਹਮਣੇ ਸਾਰੇ ਮੀਡੀਆ ਦੇ ਜ਼ਰੀਏ ਸਮੁੱਚੇ ਪਿੰਡ ਜਿਹਦਾ ਜਿਹਦਾ ਜਿਸ ਦਾ ਵੀ ਨੁਕਸਾਨ ਹੋਇਆ ਵਾ ਫਸਲਵਾੜੀ ਦਾ, ਉਹ ਸਾਡੀ ਸਮੁੱਚੀ ਪੰਚਾਇਤ ਨੇ ਆਣ ਕੇ ਪਿੰਡਾਂ 'ਚ ਉਹਨਾਂ ਨੂੰ ਹਫ਼ਤਾ ਦਸ ਦਿਨ ਹੋ ਗਏ, ਪੰਦਰਾਂ ਦਿਨ ਸਰਵੇ ਕਰਦਿਆਂ ਨੂੰ, ਲਿਸਟਾਂ ਬਣਾਉਂਦਿਆਂ ਨੂੰ, ਉਹ ਲਿਸਟਾਂ ਬਣਾ ਕੇ ਤਾਂ ਅੱਜ ਜਿਹੜੀ ਉਹ ਸੇਵਾ ਕਰ ਰਹੇ ਹਾਂ। ਇਸ ਤੋਂ ਬਾਅਦ ਵੀ ਇਹ ਸੇਵਾ ਜਾਰੀ ਰਹੂਗੀ। ਜਿੱਥੇ ਜਿਹੜੇ ਜਗ੍ਹਾ 'ਤੇ ਅੱਜ ਵੀ ਪਾਣੀ ਖਲੋਤਾ, ਜਿੱਥੇ ਕਣਕ ਨਹੀਂ ਬੀਜੀ ਜਾਊਗੀ, ਪੰਜ ਪੰਜ ਹਜ਼ਾਰ ਰੁਪਇਆ ਏਕੜ ਦਾ ਉਹਨਾਂ ਨੂੰ ਫੇਰ ਦਿੱਤਾ ਜਾਊਗਾ।
ਅਸੀਂ ਦੇਖਿਆ ਛੀਨਾ ਸਾਹਿਬ ਜਿਹੜੇ ਅ, ਹਮ ਅਸੀਂ ਦੇਖਿਆ ਵੀ ਹੜ੍ਹਾਂ ਵਿੱਚ ਜਿਹੜੇ ਫੋਟੋਆਂ ਲਵਾਉਂਦੇ ਸੀ, ਅਸੀਂ ਦੇਖਿਆ ਲੀਡਰ ਬੜੇ ਆਉਂਦੇ ਸੀ, ਪਰ ਅੱਜ ਉਹ ਦਿਖਾਈ ਨਹੀਂ ਕਿਤੇ ਦੇ ਰਹੇ। ਅੱਜ ਤੁਸੀਂ ਜ਼ੀਰੋ ਗਰਾਊਂਡ ਰਿਪੋਰਟ, ਪਹਿਲਾਂ ਤੁਸੀਂ ਬੜੀ ਸੇਵਾ ਕੀਤੀ ਆ, ਹੁਣ ਤੁਸੀਂ ਇਹਨਾਂ ਲੋਕਾਂ ਦੇ ਵਿਚਰੇ ਹੋ, ਕੀ ਕਹਿਣਾ ਚਾਹੋਗੇ ਇੱਥੇ ਜੀ?
ਵੇਖੋ ਜੀ, ਧੰਨਵਾਦ ਜਿੱਦਾਂ ਵੀ ਕਿਸੇ ਨੇ ਕੀਤਾ, ਅਸੀਂ ਕਿਸੇ ਬਾਰੇ ਤਾਂ ਕੁਝ ਨਹੀਂ ਕਰ ਸਕਦੇ, ਪਰ ਮੈਂ ਆਪਣੀ ਟੀਮ ਦਾ, ਆਪਣੇ ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਸਾਰਿਆਂ ਰਲ ਕੇ ਇਹ ਜਿਹੜਾ ਉਪਰਾਲਾ ਕੀਤਾ ਅਤੇ ਸਾਨੂੰ ਬਹੁਤ ਮਾਣ ਮਹਿਸੂਸ ਆ ਆਪਣੇ ਪਿੰਡ 'ਤੇ, ਆਪਣੇ ਨਗਰ 'ਤੇ, ਅਤੇ ਅੱਜ ਬਹੁਤ ਖੁਸ਼ੀ ਹੋ ਰਹੀ ਆ ਸੇਵਾ ਕਰਕੇ ਸਾਨੂੰ।
ਮੈਨੂੰ ਦੱਸੋ ਵੀ ਤੁਸੀਂ ਆਮ ਆਦਮੀ ਪਾਰਟੀ ਦੇ ਆਗੂ ਵੀ ਹੋ, ਨਾਲ ਸਮਾਜ ਸੇਵੀ ਹੋ, ਇਹ ਜਿਹੜੇ ਅ, ਰਕਮ ਦਿੱਤੀ ਜਾ ਰਹੀ ਹੈ ਲੋਕਾਂ ਨੂੰ, ਨੁਕਸਾਨ ਜਿਹੜਾ ਹੋਇਆ, ਇਹ ਪਾਰਟੀ ਵੱਲੋਂ ਦਿੱਤੀ ਜਾ ਰਹੀ ਕਿ ਜਾਂ ਤੁਹਾਡੇ ਆਪਣੇ ਵੱਲੋਂ ਦਿੱਤੀ ਜਾ ਰਹੀ ਹੈ?
ਨਹੀਂ ਨਹੀਂ ਨਹੀਂ, ਪਾਰਟੀ ਦਾ ਵੇਖੋ ਸਿਆਸੀ ਸਿਆਸਤ ਹਰ ਜਗ੍ਹਾ ਨਹੀਂ ਹੁੰਦੀ। ਇਹ ਸਮੁੱਚੇ ਪਿੰਡ ਨੇ ਸਾਡੇ ਨੇ, ਕਿਉਂਕਿ ਸਾਡੇ ਇਹ ਫੈਸਲਾ ਕੀਤਾ ਸੀ ਵੀ ਆਪਾਂ ਇੱਕ ਪਿੰਡ ਗੋਦ ਲੈਣਾ, ਠੀਕ ਹੈ ਨਾ। ਮੈਂ ਬੇਨਤੀ ਤੁਹਾਡੇ ਮਾਧਿਅਮ ਰਾਹੀਂ ਕੀਤੀ ਸੀ ਵੀ ਆਪਾਂ ਦੋ ਦੋ ਚਾਰ ਚਾਰ ਪਿੰਡ ਰਲ ਕੇ ਇੱਕ ਇੱਕ ਪਿੰਡ ਗੋਦ ਲਓ, ਕਿਉਂਕਿ ਦਸ ਵੀਹ ਪਿੰਡ ਹੀ ਨੇ ਸਾਡੇ ਹਲਕੇ ਦੇ ਜਿੱਥੇ ਜ਼ਿਆਦਾ ਨੁਕਸਾਨ ਹੋਇਆ, ਅਤੇ ਉਹਨਾਂ ਨਾਲ ਆਪਾਂ ਇਹਨਾਂ ਦੇ ਜ਼ਖਮਾਂ 'ਤੇ ਮਲਮ ਲਾ ਸਕਦੇ ਹਾਂ, ਕੁਝ ਨਾ ਕੁਝ ਕਰ ਸਕਦੇ ਹਾਂ, ਠੀਕ ਹੈ ਨਾ। ਤੋ ਇਸ ਤਹਿਤ ਪਾਰਟੀ ਬਾਜੀ ਦੀ ਇੱਥੇ ਕੋਈ ਗੱਲ ਨਹੀਂ, ਨਾ ਇੱਥੇ ਆਣ ਕੇ ਕੋਈ ਪਾਰਟੀ ਬਾਜੀ ਕੀਤੀ ਗਈ ਆ।
ਅੱਜ ਵੀ ਤੁਹਾਡੇ ਮਾਧਿਅਮ ਨਾਲ ਮਾਈਕ 'ਤੇ ਇਹੋ ਹੀ ਗੱਲ ਕਹੀ ਗਈ ਹੈ ਵੀ ਜਿਹੜਾ ਕੋਈ ਵੀਰ ਇੱਥੇ ਆ ਗਿਆ ਠੀਕ ਹੈ, ਜਿਹੜਾ ਰਹਿ ਗਿਆ ਉਹ ਸਾਡੇ ਨਾਲ ਸੰਪਰਕ ਕਰੇ, ਅਸੀਂ ਜਿਹੜੀ ਆ ਉਹ ਆਪ ਉਹਦੀ ਹੈਲਪ ਜਿਹੜੀ ਉਹ ਅਸੀਂ ਕਰਾਂਗੇ। ਅਸੀਂ ਅੱਜ ਵੀਹ ਲੱਖ ਰੁਪਇਆ ਜਿਹੜਾ ਤੁਹਾਨੂੰ ਦੱਸਿਆ ਵੀ ਦੋ ਪਿੰਡ ਦੇ ਵਿੱਚ ਜਿਹੜਾ ਕੈਸ਼ ਲੈ ਕੇ ਆਏ, ਜਿਹੜਾ ਤੁਹਾਡੇ ਸਾਹਮਣੇ ਮਤਲਬ ਸਮਰਪਿਤ ਕੀਤਾ ਲੋਕਾਂ ਨੂੰ।
ਮੈਨੂੰ ਦੱਸੋ ਛੀਨਾ ਸਾਹਿਬ, ਪਾਰਟੀ ਬਾਜੀ ਉੱਪਰ ਉੱਠ ਕੇ ਇਸ ਮਦਦ ਕੀਤੀ ਗਈ ਹੈ। ਅਸੀਂ ਦੇਖਿਆ ਕਈ ਲੋਕਾਂ ਦੇ ਲਾਂਭੇ ਹੁੰਦੇ ਨੇ। ਪਿਛਲੇ ਦਿਨੀ ਮੁੱਖ ਮੰਤਰੀ ਸਾਹਿਬ ਇੱਥੇ ਵੰਡ ਕੇ ਗਏ ਸੀ ਅਜਨਾਲੇ 'ਚ, ਉਹ ਲੋਕਾਂ ਦੀ ਵੀ ਸ਼ਿਕਾਇਤ ਸੀ ਵੀ ਉਹ ਆਪਣੇ ਚਹੇਤਿਆਂ ਨੂੰ ਜਾਂ ਆਪਣੇ ਸਰਪੰਚਾਂ ਨੂੰ ਹੀ ਦੇ ਕੇ ਗਏ ਨੇ, ਆਮ ਲੋਕਾਂ ਤੱਕ ਮਦਦ ਪਹੁੰਚੀ ਨਹੀਂ ਹੈ ਜੀ।
ਨਹੀਂ ਗਰੇਵਾਲ ਸਾਹਿਬ, ਵੇਖੋ ਗੱਲ ਇਹ ਪਤਾ ਕੀ ਹੈ, ਮੈਂ ਸਿਆਸਤ ਦੀ ਕੋਈ ਗੱਲ ਨਹੀਂ ਕਰਨੀ ਚਾਹੁੰਦਾ। ਸਿਆਸਤ ਇੱਕ ਵੱਖਰਾ ਪਲੇਟਫਾਰਮ ਆ। ਮੈਂ ਤੁਹਾਡੇ ਮਾਧਿਅਮ ਨਾਲ ਕਿਹਾ ਵੀ ਅਸੀਂ ਸਿਰਫ ਗੁਰੂ ਨਾਨਕ ਨਾਮ ਲੇਵਾ ਸੀਗਾ, ਸੰਗਤਾਂ ਵਾਂ, ਠੀਕ ਹੈ, ਸਾਡਾ ਫਰਜ਼ ਬਣਦਾ ਮੁੱਢਲਾ ਪਹਿਲੋਂ ਵੇਖੋ ਵੀ ਕਿਸੇ ਦੇ ਲੋੜ ਪੈਣ 'ਤੇ ਇੱਕ ਦੂਸਰੇ ਦੇ ਨਾਲ ਖਲੋਣਾ, ਠੀਕ ਹੈ ਨਾ। ਸਾਡੇ ਬਾਬੇ ਨੇ ਸਾਨੂੰ ਸਿਖਾਇਆ ਹੀ ਇਹ ਆ, ਠੀਕ ਹੈ ਨਾ। ਅਸੀਂ ਉਸ ਤਹਿ 'ਤੇ ਸੇਵਾ ਕਰ ਰਹੇ। ਮੈਂ ਸਿਆਸੀ ਗੱਲ ਨਾ ਇਹਦੇ ਵਿੱਚ ਕੋਈ ਹੈਗੀ ਆ, ਨਾ ਹੀ ਸਿਆਸਤ ਕੋਈ ਕਰਨੀ ਆ। ਇੱਕ ਇੱਕ ਪਿੰਡ ਜਿਹੜਾ ਉਹ ਸਾਡੇ ਰਾਜਸਥਾਨ ਹਲਕੇ ਦਾ, ਦੂਸਰਾ ਪਿੰਡ ਅਜਨਾਲੇ ਹਲਕੇ ਦਾ, ਇਹਦੇ ਨਾਲ ਸਿਆਸਤ ਨਾਲ ਕੋਈ ਲੈਣਾ ਦੇਣਾ ਨਹੀਂ ਆ। ਇਹੀ ਪਿੰਡ ਨੇ ਦੋ, ਮੈਂ ਰਾਜਸਥਾਨ ਹਲਕੇ ਦੇ ਪਿੰਡ ਸਾਰੇ ਬਿਨਾਂ ਕੋਈ ਫੋਟੋ ਪਾਇਆ, ਬਿਨਾਂ ਕਿਸੇ ਨੂੰ ਮਿਲਿਆ ਇੱਥੇ ਵੀ ਵੇਖਿਆ ਅਤੇ ਅਜਨਾਲੇ ਦੇ ਸਾਰੇ ਪਿੰਡ ਵੀ ਵੇਖੇ, ਅਤੇ ਅੱਜ ਇੱਕ ਵਾਹਦ ਪਿੰਡ ਮੋਤਲਾ ਵਾ ਜਿੱਥੇ ਅੱਜ ਤੁਸੀਂ ਅੱਜ ਵੀ ਜਾ ਕੇ ਵੇਖ ਲਓ, ਪਰ ਉਹ ਸ਼ਾਟ ਲੈ ਕੇ ਜਾਇਓ ਜਿੱਥੇ ਅੱਜ ਵੀ ਪਾਣੀ ਖਲੋਤਾ, ਠੀਕ ਹੈ ਨਾ।
ਅਸੀਂ ਦੇਖਿਆ ਲੋਕਾਂ ਨਾਲ ਅਸੀਂ ਗੱਲਬਾਤ ਕੀਤੀ, ਲੋਕਾਂ ਦੇ ਚਿਹਰੇ 'ਤੇ ਬੜੀ ਖੁਸ਼ੀ ਆ। ਲੋਕ ਕਹਿੰਦੇ ਵੀ ਸਾਨੂੰ ਆਸ ਨਹੀਂ ਸੀ ਵੀ ਸਾਡਾ ਐਡਾ ਵੱਡਾ ਨੁਕਸਾਨ ਆਇਆ, ਸਾਨੂੰ ਇਸ ਤਰ੍ਹਾਂ ਦਾ ਮੁਆਵਜ਼ਾ ਮਿਲੂਗਾ ਸਰਕਾਰਾਂ ਤੋਂ ਖਾਸ ਕਰਕੇ, ਪਰ ਤੁਹਾਡੇ ਵੱਲੋਂ ਇਹ ਜਿਹੜਾ ਉਪਰਾਲਾ ਕੀਤਾ ਗਿਆ, ਤੁਹਾਡੀ ਟੀਮ ਵੱਲੋਂ ਕੀਤਾ ਗਿਆ, ਲੋਕ ਬੜਾ ਧੰਨਵਾਦ ਕਰ ਰਹੇ ਨੇ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਵੇਖੋ ਜੀ, ਇਹ ਤੇ ਸਤਿਗੁਰ ਕੀ ਸੇਵਾ ਸਫਲ ਹੈ, ਇਹ ਤੇ ਮਹਾਰਾਜ ਦੀ ਕਿਰਪਾ ਸਾਡੇ 'ਤੇ ਹੋਈ ਆ, ਸਾਡੇ ਮਨ 'ਚ ਆਇਆ ਅਤੇ ਸਾਡੇ ਚਲੋ ਨਗਰ ਨੇ ਆਣ ਕੇ ਇੱਥੇ ਸੇਵਾ ਕੀਤੀ, ਅਸੀਂ ਇਹਦੇ ਇਹ ਤੋਂ ਇਲਾਵਾ ਹੋਰ ਕੁਛ ਨਹੀਂ ਕਹਿ ਸਕਦੇ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ। ਬਿਲਕੁਲ ਤੁਸੀਂ ਦੇਖਿਆ ਛੀਨਾ ਸਾਹਿਬ ਦੇ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਕਿਹਾ ਵੀ ਪਾਰਟੀ ਬਾਜੀ ਉੱਪਰ ਉੱਠ ਕੇ ਜਿਹੜੀ ਆ ਲੋਕਾਂ ਨਾਲ ਗੱਲਬਾਤ ਕੀਤੀ ਗਈ ਆ ਤੇ ਲੋਕਾਂ ਨੂੰ ਜਿਹੜਾ ਮੁਆਵਜ਼ਾ ਜਿਹੜਾ ਦਿੱਤਾ ਗਿਆ, ਲੋਕਾਂ ਨੂੰ ਜਿਹੜੀ ਰਾਸ਼ੀ ਰਕਮ ਦਿੱਤੀ ਗਈ ਆ। ਹਾਂਜੀ ਬਾਪੂ ਜੀ, ਕੀ ਕਹਿਣਾ ਚਾਹੋਗੇ? ਤੁਹਾਨੂੰ ਅੱਜ ਜਿਹੜੀ ਆ ਮਾਲੀ ਸਹਾਇਤਾ ਦਿੱਤੀ ਗਈ ਆ ਛੀਨਾ ਸਾਹਿਬ ਵੱਲੋਂ, ਕੀ ਕਹਿਣਾ ਚਾਹੋਗੇ? ਤੇ
ਇਹ ਜੀ ਬੜੀ ਮਿਹਰਬਾਨੀ ਇਹਨਾਂ ਦੀ, ਬੜੀ ਮਿਹਰਬਾਨੀ।
ਹੂੰ
ਗਰੀਬ ਇਲਾਕਾ ਡੁੱਬ ਗਿਆ ਸੀ, ਕੋਈ ਹਾਲ ਨਹੀਂ, ਰੋਟੀ ਵੀ ਨਹੀਂ ਪੱਕਦੀ।
ਅੱਛਾ ਜੀ,
ਜਿਹੜੇ ਮਕਾਨ ਹਨ ਉਹ ਵੀ ਪਾੜ ਗਏ ਨੇ, ਪੱਕੇ ਹੀ ਪਾੜ ਗਏ ਨੇ, ਮੰਦਾ ਹਾਲ ਹੋਇਆ। ਤੇ ਬੜੀ ਛੀਨਾ ਸਾਹਿਬ ਦੀ ਮਿਹਰਬਾਨੀ ਕਿ ਸਾਡੇ ਤੱਕ ਪਹੁੰਚੇ ਨੇ ਤੇ ਸਾਨੂੰ ਸਹਾਇਤਾ ਦਿੱਤੀ ਹੈ। ਬਹੁਤ ਬਹੁਤ ਧੰਨਵਾਦ ਇਹਨਾਂ ਦੇ।
ਪਰ ਮੈਨੂੰ ਦੱਸੋ, ਅਸੀਂ ਲੀਡਰ ਤੁਹਾਡੇ ਹੋਰ ਹੀ ਬੜੇ ਇੱਥੇ ਪਹੁੰਚੇ ਹੋਣਗੇ, ਬੜੀਆਂ ਨੇ ਇੱਥੇ ਫੋਟੋਆਂ ਲਵਾਈਆਂ ਤੁਹਾਡੇ ਨਾਲ ਆ ਕੇ, ਬੜਿਆਂ ਤੁਹਾਡੇ ਆ ਕੇ ਰੋਟੀਆਂ ਵੀ ਖਾਧੀ ਇੱਥੇ ਆ ਕੇ, ਅੱਜ ਲੀਡਰ ਨਹੀਂ ਉਹ ਦਿਖਾਈ ਦਿੱਤੇ, ਕੀ ਕਹਿਣਾ ਚਾਹੋਗੇ?
ਉਹ ਜੀ ਲੀਡਰ ਨਹੀਂ ਆਏ ਹਾਲੇ ਤੱਕ, ਨਹੀਂ ਆਏ। ਲੀਡਰਾਂ ਦਾ ਫਰਜ਼ ਹੀ ਆ ਕੇ ਇਹਨਾਂ ਦੀ ਸਹਾਇਤਾ ਕਰਨੇ ਆ। ਵੋਟਾਂ ਵੇਰੀ ਆਉਂਦੇ ਨੇ ਤੇ ਅੱਗੋਂ ਪਿੱਛੋਂ ਨਹੀਂ ਆਏ। ਹੁਣ ਇਹਨਾਂ ਦੀ ਬੜੀ ਮਿਹਰਬਾਨੀ ਛੀਨਾ ਸਾਹਿਬ ਦੀ ਕਿ ਸਾਨੂੰ ਚੈੱਕ ਦਿੱਤੇ ਨੇ। ਚਲੋ ਕੋਈ ਚਾਹ ਮਿੱਠਾ ਲੈ ਆਵਾਂਗੇ ਜਾਂ ਹੋਰ ਵੀ ਕਰਜ਼ੇ ਲਾ ਲਾਂਗੇ।
ਪਰ ਕੀ ਲੱਗਦਾ ਛੀਨਾ ਸਾਹਿਬ ਤੁਹਾਡੇ ਪੁੱਤਰ ਬਣ ਕੇ ਆਏ ਨੇ, ਤੁਹਾਡੇ ਬੇਟਾ ਬਣ ਕੇ ਤੁਹਾਡੇ ਵੀ ਵਿੱਚ ਰਹੇ ਨੇ ਆ ਕੇ ਤੁਹਾਡੇ 'ਚ?
ਹਾਂਜੀ, ਬੜੀ ਮਿਹਰਬਾਨੀ ਜੀ ਉਹਨਾਂ ਦੀ, ਬੜੀ ਮਿਹਰਬਾਨੀ ਛੀਨਾ ਸਾਹਿਬ ਆਏ ਨੇ ਤੇ ਛੀਨਾ ਸਾਹਿਬ ਨੇ ਸਾਡੀ ਮਦਦ ਕੀਤੀ ਬੜੀ, ਤੇ ਗਾਂਹ ਵੀ ਆਂਹਦੇ ਨੇ ਵੀ ਕਰਾਂਗੇ, ਤੇ ਬਹੁਤ ਬਹੁਤ ਧੰਨਵਾਦ ਜੀ ਉਹਨਾਂ ਦਾ।
ਬਿਲਕੁਲ ਜੀ ਬਿਲਕੁਲ।
ਹਾਂਜੀ।
ਹੋਰ ਵੀ ਸਾਡੇ ਨਾਲ ਗੱਲਬਾਤ ਕਰਾਂਗੇ ਪਿੰਡ ਵਾਸੀ। ਭਾਈ ਸਾਹਿਬ, ਤੁਹਾਨੂੰ ਵੀ ਮਦਦ ਮਿਲੀ ਹੈ, ਤੁਹਾਨੂੰ ਵੀ ਸਹਾਇਤਾ ਦਿੱਤੀ ਗਈ ਹੈ, ਕੀ ਨਾਂ ਤੁਹਾਡਾ?
ਜੀ ਜੀ ਮਿਲੀ ਹੈ। ਦਿਲਬਾਗ ਸਿੰਘ ਜੀ, ਦਿਲਬਾਗ ਸਿੰਘ।
ਦਿਲਬਾਗ ਸਿੰਘ ਜੀ। ਕਿੰਨੀ ਰਕਮ ਤੁਹਾਨੂੰ ਮਿਲੀ ਆ, ਕਿੰਨਾ ਤੁਹਾਡੀ ਫਸਲ ਦਾ ਨੁਕਸਾਨ ਹੋ ਚੁੱਕਿਆ ਇਸ ਵਕਤ?
ਨੁਕਸਾਨ ਹੋ ਗਿਆ ਜੀ, ਬਾਰਾਂ ਤੇਰਾਂ ਕਿੱਲੇ ਜ਼ਮੀਨ ਸੀ, ਉਹਦੇ ਵਿੱਚੋਂ ਕੁਝ ਨਹੀਂ ਲੱਭਾ।
ਹੂੰ ਹੂੰ
ਸਾਨੂੰ ਪੰਦਰਾਂ ਹਜ਼ਾਰ ਦਾ ਚੈੱਕ ਛੀਨਾ ਸਾਹਿਬ ਨੇ ਦਿੱਤਾ। ਇਹਨਾਂ ਵੱਲੋਂ ਤਹਿਤ ਦਿਲੋਂ ਤਹਿਤ ਵੱਲੋਂ ਧੰਨਵਾਦ ਇਹਨਾਂ ਦਾ ਬਹੁਤ ਬਹੁਤ। ਸਰਕਾਰ ਵੱਲੋਂ ਤਾਂ ਕੋਈ ਨੁਮਾਇੰਦਾ ਪਹੁੰਚਿਆ ਨਹੀਂ, ਨਾ ਕੋਈ ਚੈੱਕ, ਨਾ ਕੋਈ ਖਾਣ ਵਾਲੀਆਂ ਚੀਜ਼ਾਂ ਉਹਨਾਂ ਵੰਡੀਆਂ ਪਹਿਲਾਂ, ਹੁਣ ਕੋਈ ਵੀ ਨਹੀਂ ਪਹੁੰਚਿਆ।
ਹੂੰ ਕੀ ਲੱਗਦਾ ਨਹੀਂ ਸੀ ਹੁਣ ਸਾਰ ਲੈਣੀ ਚਾਹੀਦੀ ਸੀ, ਜੋ ਪਾਣੀ ਹਟ ਗਿਆ, ਹੁਣ ਆ ਕੇ ਪਤਾ ਲੈਣਾ ਚਾਹੀਦਾ ਸੀ ਵੀ ਕਿਹੜੇ ਹਾਲਾਤਾਂ 'ਚ ਰਹਿ ਰਹੇ ਨੇ, ਅ, ਕਿਹੜੇ ਕਿਸ ਤਰ੍ਹਾਂ ਦਾ ਜਿਹੜਾ ਜ਼ਿੰਦਗੀ ਬਤੀਤ ਕਰ ਰਹੇ ਨੇ?
ਵੇਖੋ, ਆਉਣ ਵਾਲਾ ਸਮਾਂ ਹੀ ਹੈ ਜੀ ਤਬਦੀਲ ਕਰੂਗਾ। ਲਿਖਤ ਪੜਤ ਹੋ ਗਈ ਆ, ਜੇ ਤਾਂ ਦੇਣਗੇ ਤਾਂ ਧੰਨਵਾਦ, ਨਹੀਂ ਤਾਂ ਇਹ ਤਾਂ ਫਿਰ ਛੀਨਾ ਸਾਹਿਬ ਵਾਲਾ ਤਾਂ ਫਿਰ ਹੈ ਹੀ ਆ।
ਹੂੰ
ਜੋ ਵੀ ਹੈਗਾ, ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਕੀ ਲੱਗਦਾ ਨਹੀਂ ਛੀਨਾ ਸਾਹਿਬ ਵੱਲੋਂ ਆਪਣੀ ਟੀਮ ਵੱਲੋਂ ਦਰਿਆ ਦਿਲੀ ਵਿਖਾਈ ਗਈ ਆ, ਐਡੀ ਵੱਡੀ ਰਕਮ ਇੱਥੇ ਵੰਡੀ ਗਈ ਅੱਜ ਲੋਕਾਂ ਨੇ। ਅਸੀਂ ਦੇਖਿਆ, ਲੋਕਾਂ ਨਾਲ ਗੱਲਬਾਤ ਕੀਤੀ, ਲੋਕਾਂ ਦੇ ਚਿਹਰੇ ਤੇ ਬੜੀ ਖੁਸ਼ੀ ਸੀ ਇਸ ਚੀਜ਼ ਨਾਲ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਖੁਸ਼ੀ ਵਾਲਾ ਤਾਂ ਮਾਹੌਲ ਬਣੇ ਆ ਜੀ। ਇਸ ਪੈਸੇ ਨਾਲ ਅਸੀਂ ਤੇਲ ਪਾਵਾਂਗੇ, ਬੀਜ ਲਵਾਂਗੇ, ਕੁਝ ਹੋਰ ਆਪਣੇ ਜਿਹੜੇ ਲੋੜੀਂਦਾ ਸਮਾਨ ਲਵਾਂਗੇ ਅਤੇ ਅਗਾਂਹ ਫਸਲ ਦੀ ਤਿਆਰੀ ਕਰ ਸਕਦੇ ਸੀ। ਸਾਡੇ ਤੱਕ ਹਾਲੇ ਤੱਕ ਕੋਈ ਨਹੀਂ ਪਹੁੰਚਿਆ। ਸਮੇਂ ਦੇ ਅਨੁਸਾਰ ਹੋ ਸਕਦਾ ਵਾ ਹੋਰ ਵੀ ਪਹੁੰਚਣ, ਪਰ ਅੱਜ ਤਾਂ ਪਹਿਲੀ ਵਾਰ ਛੀਨਾ ਸਾਹਿਬ ਜੀ ਆਏ ਨੇ। ਤਹਿ ਦਿਲੋਂ ਧੰਨਵਾਦ ਇਹਨਾਂ ਦਾ, ਬਹੁਤ ਬਹੁਤ ਮਿਹਰਬਾਨੀ, thank you.
ਕੀ ਲੱਗਦਾ ਨਹੀਂ ਛੀਨਾ ਸਾਹਿਬ ਨੇ ਸ਼ੁਰੂਆਤ ਕਰ ਦਿੱਤੀ ਗਈ ਹੈ, ਸ਼ਾਇਦ ਹੁਣ ਇਹਨਾਂ ਨੂੰ ਵੇਖ ਕੇ ਹੋਰ ਹੀ ਲੀਡਰ ਜਾਂ ਹੋਰ ਹੀ ਲੋਕ ਪਹੁੰਚਣ ਇੱਥੇ?
ਹਾਂਜੀ, ਸੌ ਪਰਸੈਂਟ ਉਮੀਦ ਹੈ ਕਿ ਸ਼ਾਇਦ ਸੁੱਤੇ ਹੋਏ ਲੀਡਰ ਵੀ ਜਾਗ ਜਾਣ।
ਜਾਗ ਜਾਣਗੇ।
ਹਾਂਜੀ, ਹਾਲੇ ਤਾਂ ਕੋਈ ਤੱਕ ਨਹੀਂ, ਅਜੇ ਤੱਕ ਨਹੀਂ ਪਹੁੰਚਿਆ। ਹਾਂਜੀ, ਮਿਹਰਬਾਨੀ।
ਆਓ ਕਰਦਾ। ਬਿਲਕੁਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਅਸੀਂ ਲਗਾਤਾਰ ਤੁਹਾਨੂੰ ਆਪਣੇ ਕੈਮਰੇ ਰਾਹੀਂ ਪਿੰਡ ਰਾਜਾਸਾਂਸੀ ਹਲਕੇ ਦੇ ਪਿੰਡ ਮੋਤਲੇ ਦੀ ਦਿਖਾ ਰਹੇ ਹਾਂ, ਜਿੱਥੇ ਕਿ ਗੁਰਸੰਤ ਸਿੰਘ ਛੀਨਾ ਵੱਲੋਂ ਅੱਜ ਅ, ਮਾਲੀ ਸਹਾਇਤਾ ਜਿਹੜੀ ਦਿੱਤੀ ਗਈ ਹੈ, ਮਦਦ ਜਿਹੜੀ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਇਹ ਜਿਹੜੀਆਂ ਭੈਣਾਂ ਨੇ ਹੱਥ 'ਚ ਤੁਸੀਂ ਦੇਖ ਸਕਦੇ ਹੋ ਲਿਫਾਫੇ ਫੜੇ ਨੇ, ਇਹਨਾਂ ਵਿੱਚ ਇਹਨਾਂ ਦੀ ਰਕਮ ਆ, ਕਿਸੇ ਦਾ ਦਸ ਹਜ਼ਾਰ, ਕਿਸੇ ਦੇ ਪੰਦਰਾਂ ਹਜ਼ਾਰ, ਅ, ਕਿਸੇ ਦੇ ਅ, ਮੁਆਵਜ਼ੇ ਦੇ ਹਿਸਾਬ ਨਾਲ, ਪੈਸੇ ਦੇ ਹਿਸਾਬ ਜਿੰਨਾ ਨੁਕਸਾਨ ਹੋਇਆ ਸੀ ਉਨੀ ਰਕਮ ਆ। ਗੱਲਬਾਤ ਜ਼ਰੂਰ ਕਰਾਂਗੇ। ਅ, ਭੈਣ ਜੀ, ਕਿੰਨੀ ਰਕਮ ਤੁਹਾਨੂੰ ਮੁਆਵਜ਼ਾ ਮਿਲਿਆ, ਕਿੰਨੇ ਪੈਸੇ ਤੁਹਾਨੂੰ ਮਿਲੇ ਨੇ?
ਸਾਨੂੰ ਛੇ ਹਜ਼ਾਰ ਰੁਪਏ ਮਿਲਿਆ।
ਅੱਛਾ, ਕਿੰਨੀ ਦਾ ਨੁਕਸਾਨ ਹੋਇਆ ਸੀ ਤੁਹਾਡੀ ਪੈਲੀ ਦਾ?
ਦੋ ਕਿੱਲਿਆਂ ਦਾ।
ਦੋ ਕਿੱਲਿਆਂ ਦਾ।
ਹਾਂਜੀ।
ਤੇ ਮੈਨੂੰ ਇਹ ਦੱਸੋ ਵੀ ਤੁਹਾਨੂੰ ਆਸ ਹੈਗੀ ਸੀ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਮਦਦ ਮਿਲੂਗੀ, ਕਿਸੇ ਤਰ੍ਹਾਂ ਦੀ ਕੋਈ ਤੁਹਾਨੂੰ ਸਹਾਇਤਾ ਮਿਲੂਗੀ?
ਨਹੀਂ, ਸਾਨੂੰ ਨਹੀਂ ਸੀ ਆਸ ਹੈਗੀ ਅਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਮਦਦ ਕੀਤੀ ਆ।
ਹੂੰ ਹੂੰ
ਅੱਗੇ ਵੀ ਰਿਕੁਐਸਟ ਕਰਨੇ ਆ ਵੀ ਸਾਨੂੰ ਅੱਗੇ ਵਾਸਤੇ ਵੀ ਸਾਡੀ ਮਦਦ ਕੀਤੀ ਜਾਵੇ।
ਮੈਨੂੰ ਇਹ ਦੱਸੋ ਵੀ ਤੁਹਾਡੇ ਇਲਾਕੇ 'ਚ ਪਾਣੀ ਦਾ ਕਿੰਨੀ ਕੁ ਮਾਰ ਵੱਜੀ ਸੀ, ਕਿੰਨੇ ਕੁ ਫਸਲਾਂ, ਕਿੰਨੇ ਕੁ ਘਰ ਜਿਹੜੇ ਬਰਬਾਦ ਹੋ ਗਏ ਸੀ ਇਸ ਚੀਜ਼ ਦੇ?
ਇੱਥੇ ਕਾਫੀ ਬਹੁਤ ਜ਼ਿਆਦਾ ਪਾਣੀ ਆ ਗਿਆ ਸੀ ਅਤੇ ਸਾਰੇ ਸਭਨਾਂ ਦੇ ਹੀ ਫਸਲ ਮਾਰ ਹੋ ਗਈ ਆ ਨਾ ਅਤੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਸੀਗਾ ਇੱਥੇ ਨਾ।
ਹੂੰ
ਅਜੇ ਵੀ ਕਾਫੀ ਪੈਲੀਆਂ ਵਿੱਚ ਪਾਣੀ ਹੈਗਾ ਵਾ ਸਾਡੇ ਇੱਥੇ, ਦੇਖਿਆ ਜਾ ਸਕਦਾ।
ਹੂੰ
ਅਤੇ ਫਸਲ ਜਿਹੜੇ ਝੋਨਾ ਉਹਨਾਂ 'ਤੇ ਦਾਣੇ ਦੂਣੇ ਤਾਂ ਹੈ ਨਹੀਂ ਗੇ, ਸਾਰਾ ਹੀ ਮਾਰਿਆ ਗਿਆ ਵਾ ਜਾਣੀ ਕਿ। ਅਤੇ ਬਾਕੀ ਕੋਠੇ ਵੀ ਢਹਿ ਗਏ ਨੇ, ਬਹੁਤ ਜ਼ਿਆਦਾ ਮਾੜਾ ਹਾਲ ਹੋਇਆ ਸਾਡਾ ਤਾਂ।
ਕੀ ਲੱਗਦਾ ਇਹਨਾਂ ਪੈਸਿਆਂ ਤੁਹਾਡਾ ਕਿੰਨਾ ਕੋਈ ਗੁਜ਼ਾਰਾ ਹੋਊਗਾ? ਤੁਹਾਡੇ ਜਿਹੜਾ ਨੁਕਸਾਨ ਹੋਇਆ ਕਿ ਚਲੋ ਭਰਪਾਈ ਨਹੀਂ ਕਰ ਸਕਦੀ, ਪਰ ਕਿਤੇ ਕਿਤੇ ਤੁਹਾਡੀ ਮਦਦ ਜ਼ਰੂਰ ਹੋਊਗੀ ਨਾ?
ਹਾਂਜੀ ਭਾਅ ਜੀ, ਉਹ ਦੂਸਰਾ ਥੋੜ੍ਹਾ ਬਹੁਤਾ ਸਾਡਾ ਪੈਲੀ ਦੀ ਮਦਦ ਹੋ ਜਾਊਗੀ, ਕਣਕ ਕੁਣਕ ਅਸੀਂ ਬੀਜ ਸਕਾਂਗੇ, ਤੇਲ ਤੂਲ।
ਠੀਕ ਹੈ ਜੀ। ਅ, ਭੈਣ ਜੀ, ਤੁਹਾਡਾ ਕੀ ਨਾਂ ਆ, ਤੁਹਾਨੂੰ ਕਿੰਨੀ ਰਕਮ ਮਿਲੀ ਹੈ?
ਹਾਂਜੀ, ਸਾਨੂੰ ਛੇ ਹਜ਼ਾਰ ਮਿਲਿਆ।
ਠੀਕ ਹੈ।
ਹਾਂਜੀ।
ਤੇ ਉਹ ਤੁਹਾਡਾ ਕਿੰਨਾ ਕੁ ਨੁਕਸਾਨ ਹੋ ਚੁੱਕਿਆ ਸੀ?
ਸਾਡਾ ਦੋ ਕਿੱਲੇ।
ਹੂੰ ਤੇ ਤੁਹਾਨੂੰ ਆਸ ਹੈਗੀ ਸੀ ਕਿਸੇ ਤਰ੍ਹਾਂ ਦੀ ਤੁਹਾਨੂੰ ਪੈਸੇ ਮਿਲਣਗੇ, ਤੁਹਾਨੂੰ ਸਹਾਇਤਾ ਮਿਲੂਗੀ, ਕਦੀ ਹੈਗੀ ਸੀ ਉਮੀਦ ਕਦੀ?
ਹਾਂਜੀ। ਨਹੀਂ, ਕੋਈ ਆਸ ਨਹੀਂ ਸਾਨੂੰ।
ਹੂੰ
ਹਾਂਜੀ, ਬਹੁਤ ਤੁਹਾਡਾ ਸ਼ੁਕਰ ਧੰਨਵਾਦ ਵੀ ਕਣਕ ਬੀਜੀ ਜਾਏਦੀ ਭਾਜੀ, ਇਹਦੇ ਨਾਲ ਵੀ ਖਾਦ ਆ ਜਾਏਦੀ।
ਹੂੰ
ਹਾਂਜੀ।
ਅ, ਭੈਣ ਤੁਹਾਡਾ?
ਹਾਂਜੀ, ਸਾਡਾ ਵੀ ਦੋ ਕਿੱਲੇ ਥਾਂ ਸੀ, ਸਾਡਾ ਵੀ ਮਾਰਿਆ ਗਿਆ ਝੋਨਾ।
ਹੂੰ
ਸਵੇ 'ਚ ਤਾਂ ਅਜੇ ਵੀ ਬੰਦਾ ਬੰਦਾ ਪਾਣੀ ਆ, ਡੁੱਬੇ ਪਏ।
ਠੀਕ ਹੈ।
ਚਲੋ ਤੁਹਾਡਾ ਧੰਨਵਾਦ ਜਿਹੜਾ ਸਾਡੀ ਇੰਨੀ ਕੁ ਸੇਵਾ ਕਰ ਦਿੱਤੀ ਤੁਸੀਂ।
ਹੂੰ
ਵੀ ਕਣਕ ਕੁਣਕ ਬੀਜ ਲਾਂਗੇ ਗਾਂਹ।
ਹੂੰ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਅੱਜ ਪਿੰਡ ਮੋਤਲੇ ਦੀਆਂ ਤੁਹਾਨੂੰ ਤਸਵੀਰਾਂ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਲੋਕਾਂ ਨੂੰ ਅ, ਮੁਆਵਜ਼ਾ ਮਿਲਿਆ ਵਾ, ਲੋਕਾਂ ਨੂੰ ਮਾਲੀ ਸਹਾਇਤਾ ਦਿੱਤੀ ਗਈ ਹੈ, ਮਦਦ ਕੀਤੀ ਗਈ ਹੈ ਗੁਰਸੰਤ ਛੀਨਾ ਵੱਲੋਂ, ਤੇ ਲੋਕਾਂ ਦੇ ਚਿਹਰੇ ਤੇ ਖੁਸ਼ੀ ਵੀ ਆ ਵੀ ਸਾਨੂੰ ਬਿਲਕੁਲ ਆਸ ਨਹੀਂ ਸੀ ਸਰਕਾਰਾਂ ਵੱਲੋਂ ਤੇ ਜਿਹੜੇ ਕਿ ਹੱਥ ਹੀ ਕਾਲੇ ਕਰ ਦਿੱਤੇ ਗਏ ਸੀ, ਪਰ ਫਿਰ ਵੀ ਅ, ਛੀਨਾ ਸਾਹਿਬ ਵੱਲੋਂ ਜਿਹੜੀ ਮਦਦ ਕੀਤੀ ਗਈ, ਉਹਨਾਂ ਟੀਮ ਵੱਲੋਂ ਅੱਜ ਜਿਹੜੀ ਰਕਮ ਵੰਡੀ ਗਈ ਆ, ਲੋਕਾਂ ਦੇ ਚਿਹਰੇ ਤੇ ਖੁਸ਼ੀ ਆ। ਬਾਪੂ ਜੀ, ਅ, ਤੁਹਾਨੂੰ ਵੀ ਕੋਈ ਮੁਆਵਜ਼ਾ, ਤੁਹਾਨੂੰ ਸਹਾਇਤਾ ਮਿਲੀ ਆ?
ਹਾਂਜੀ ਹਾਂਜੀ, ਮਿਲੀ ਹੈ ਨੌ ਹਜ਼ਾਰ।
ਕੀ ਨਾਂ ਤੁਹਾਡਾ?
ਬਲਵਿੰਦਰ ਸਿੰਘ ਜੀ।
ਬਲਵਿੰਦਰ ਸਿੰਘ ਜੀ। ਕੀ ਲੱਗਦਾ ਤੁਹਾਡੇ ਚਿਹਰੇ ਤੇ ਥੋੜੀ ਖੁਸ਼ੀ ਆ ਗਈ ਹੈ, ਥੋੜਾ ਚਿਹਰਾ ਖੁ- ਖੁਸ਼ ਹੋ ਗਿਆ ਤੁਹਾਡਾ ਹੈ?
ਹਾਂਜੀ। ਖੁਸ਼ੀ, ਹਾਂਜੀ ਹਾਂਜੀ ਹਾਂਜੀ, ਖੁਸ਼ ਖੁਸ਼ ਪੂਰਾ ਜੀ, ਪੂਰਾ, ਬਹੁਤ ਜ਼ਿਆਦਾ।
ਆਸ ਹੈਗੀ ਸੀ ਇਹਨਾਂ ਪੈਸਿਆਂ ਦੀ ਕਦੀ ਵੀ ਕੋਈ ਆ ਕੇ ਮਦਦ ਦਊਗਾ, ਆਹ ਪਾਣੀ ਘਟ ਗਿਆ ਵਾ, ਮੁਆਵਜ਼ਾ ਕੋਈ ਮਿਲੂਗਾ?
ਨਾ ਨਾ, ਹਜੇ ਤਾਂ ਕੋਈ ਆਸ ਨਹੀਂ ਜ਼ਿਆਦਾ, ਪਰਮਾਤਮਾ ਨੇ ਚਲੋ ਕਿਰਪਾ ਕਰਤੀ ਮਾਲਕ ਨੇ, ਸੱਚੇ ਪਾਤਸ਼ਾਹ ਨੇ।
ਹੂੰ ਚਲੋ ਜੀ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖ ਸਕਦੇ ਹੋ ਲਗਾਤਾਰ ਤੁਹਾਨੂੰ ਤਸਵੀਰਾਂ ਅਸੀਂ ਰਾਜਾ ਸਾਂਸੀ ਹਲਕੇ ਦੀ ਵਿਖਾ ਰਹੇ ਹਾਂ, ਜਿੱਥੇ ਕਿ ਲੋਕਾਂ ਨੂੰ ਅੱਜ ਮਾਲੀ ਜਿਹੜੀ ਸਹਾਇਤਾ ਦਿੱਤੀ ਗਈ ਹੈ ਗੁਰਸ਼ਰਨ ਸਿੰਘ ਛੀਨਾ ਵੱਲੋਂ ਆਪਣੀ ਟੀਮ ਦੇ ਨਾਲ, ਤੇ ਇਸ 'ਚ ਪਿੰਡ ਨੂੰ ਜਿਹੜਾ ਗੋਦ ਵੀ ਲਿਆ ਗਿਆ ਸੀ ਛੀਨਾ ਸਾਹਿਬ ਵੱਲੋਂ। ਪਰ ਲੋਕਾਂ ਦਾ ਇਹ ਵੀ ਰੋਸ ਹੈ ਵੀ ਸਰਕਾਰਾਂ ਜਿਹੜੇ ਵਾਅਦੇ ਕੀਤੇ ਸੀ ਵਾਅਦੇ ਨਹੀਂ ਨਿਭਾਏ, ਪਰ ਗੁਰਸ਼ਰਨ ਸਿੰਘ ਛੀਨਾ ਦੀ ਆਪਣੀ ਟੀਮ ਵੱਲੋਂ ਜਿਹੜੇ ਕਿ ਆਪਣੇ ਅ, ਮਾਲੀ ਸਹਾਇਤਾ ਜਿਹੜੀ ਆ ਵੱਡੀ ਮਦਦ ਕੀਤੀ ਗਈ ਹੈ। ਕਿਸੇ ਨੂੰ ਪੰਦਰਾਂ ਹਜ਼ਾਰ ਪਰ ਏਕੜ ਦੇ ਹਿਸਾਬ ਨਾਲ, ਤਿੰਨ ਹਜ਼ਾਰ ਰੁਪਏ ਦੇ ਹਿਸਾਬ ਨਾਲ ਰਕਮ ਦਿੱਤੀ ਗਈ ਆ। ਜਿਹਨੇ ਜਿਹਨੇ ਕਿਸੇ ਦੀ ਏਕੜ ਜਿਹੜੀ ਫਸਲ ਤਬਾਹ ਹੋਈ ਆ, ਉਹਨਾਂ ਨੂੰ ਜਿਹੜਾ ਕਿ ਵੱਡਾ ਮੁਆਵਜ਼ਾ ਜਿਹੜਾ ਦਿੱਤਾ ਗਿਆ ਵਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਰਾਜਸਾਂਸੀ ਹਲਕਾ।